ਖੁਫੀਆ ਇੰਟੈਲੀਜੈਂਸ ਨੂੰ ਇੱਕ ਵੱਡੀ ਸਫਲਤਾ ਹੱਥ ਲੱਗੀ ਹੈ। ਦੱਸ ਦਈਏ ਕਿ ਖੁਫੀਆ ਇੰਟੈਲੀਜੈਂਸ ਅੰਮ੍ਰਿਤਸਰ ਦੇ ਵੱਲੋਂ ਹਰੀਕੇ ਤੋਂ ਚਾਰ ਕਿਲੋ ਹੈਰੋਇਨ ਬਰਾਮਦ ਕੀਤੀ ਹੈ, ਜਦਕਿ ਕਾਰ ਸਵਾਰ ਦੋ ਵਿਅਕਤੀ ਫਰਾਰ ਹੋ ਗਏ ਨੇ। ਖੁਫੀਆ ਇੰਟੈਲੀਜੈਂਸ ਅੰਮ੍ਰਿਤਸਰ ਨੂੰ ਸੂਚਨਾ ਮਿਲੀ ਸੀ ਕਿ ਕੁਝ ਵਿਅਕਤੀ ਭਾਰੀ ਮਾਤਰਾ ਦੇ ਵਿੱਚ ਨਸ਼ੀਲੇ ਪਦਾਰਥ ਦੇ ਨਾਲ ਹਰੀਕੇ ਇਲਾਕੇ ਦੇ ਵਿੱਚ ਘੁੰਮ ਰਹੇ ਨੇ ਤੇ ਸੂਚਨਾ ਮਿਲਣ ਤੇ ਜਦੋਂ ਖੁਫੀਆ ਇੰਟੈਲੀਜੈਂਸ ਅੰਮ੍ਰਿਤਸਰ ਦੀ ਟੀਮ ਹਰੀਕੇ ਪਹੁੰਚੀ ਤਾਂ ਕਾਰ ਦੇ ਵਿੱਚ ਇੱਕ ਵਿਅਕਤੀ ਡਰਾਈਵ ਵਾਲੀ ਸੀਟ ਤੇ ਬੈਠਾ ਸੀ ਅਤੇ ਇੱਕ ਵਿਅਕਤੀ ਬਾਹਰ ਖੜਾ ਸੀ ਤੇ ਟੀਮ ਦੇ ਵੱਲੋਂ ਉਹਨਾਂ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਉਹ ਬੈਗ ਸੁੱਟ ਕੇ ਫਰਾਰ ਹੋ ਗਏ। ਜਦੋਂ ਕਿ ਬੈਗ ਦੀ ਜਾਂਚ ਕੀਤੀ ਗਈ ਤਾਂ ਉਸ ਦੇ ਵਿੱਚੋਂ ਚਾਰ ਕਿਲੋ ਹੈਰੋਇਨ ਬਰਾਮਦ ਕੀਤੀ ਗਈ।
ਗੱਲ ਕਰ ਰਿਹਾ ਸੀ ਕਿਸੇ ਬੰਦੇ ਦੇ ਨਾਲ, ਉਹਦੇ ਹੱਥ ਵਿੱਚ ਕਾਲੇ ਰੰਗ ਦਾ ਇੱਕ ਹੈਂਡਬੈਗ ਸੀ। ਉਹ ਜਦੋਂ ਅਹ, ਆਪਾਂ ਨੂੰ ਜਿਹੜਾ ਇਨਫੋਰਮੇਸ਼ਨ ਦੇ ਬਿਹਾਫ ਤੇ ਜੋ ਵੀ ਸਾਨੂੰ ਨੰਬਰ ਮਿਲਿਆ ਸੀ, ਉਸ ਨੰਬਰ ਦਾ ਮੈਂ ਆਪਣੇ ਸਾਥੀਆਂ ਦੇ ਨਾਲ ਸ਼ੇਅਰ ਕੀਤਾ ਕਿ ਇਹ ਗੱਡੀ ਉਹੀ ਆ। ਉਹ ਜਦੋਂ ਅਸੀਂ ਫੌਰੀ ਗੱਡੀ ਨੂੰ ਘੇਰਨ ਦੀ ਕੋਸ਼ਿਸ਼ ਕੀਤੀ ਤੇ ਜਿਹੜਾ ਬੰਦਾ ਡਰਾਈਵਰ ਸੀਟ ਤੇ, ਉਹ ਗੱਡੀ ਅ, ਪਹਿਲੇ ਹੀ ਸਟਾਰਟ ਸੀ ਤੇ ਜਿਹੜਾ ਬਾਹਰ ਮੁੰਡਾ ਸੀ ਉਹਨੇ ਅ, ਮੁਜ਼ਾਹਮਤ ਕਰਨੀ ਸ਼ੁਰੂ ਕਰ ਦਿੱਤੀ। ਅ, ਮੈਂ ਵੀ ਕੋਸ਼ਿਸ਼ ਕੀਤੀ ਉਹਨੂੰ ਜੱਫਾ ਮਾਰਨ ਦੀ ਤੇ ਆਪਣੇ ਮੁੰਡਿਆਂ ਨੇ ਵੀ। ਉਹ ਜਿੰਨਾ ਚਿਰ ਨੂੰ ਅਸੀਂ ਅ, ਇਹਨੂੰ ਉਹਨਾਂ ਨੂੰ ਟਰੈਪ ਕਰਨ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਦਾ ਬੈਗ ਡਿੱਗ ਪਿਆ ਤੇ ਉਹ ਛ- ਬਾਰੀ ਖੁੱਲੀ ਤੇ ਹੀ ਉਹਨੇ ਛਾਲ ਮਾਰ ਕੇ ਵਿੱਚ ਬਹਿ ਗਿਆ ਤੇ ਉਹਨਾਂ ਗੱਡੀ ਜਿਹੜੀ ਆ ਉਧਰ ਨੂੰ ਮੋਗੇ ਸਾਈਡ ਨੂੰ, ਅ, ਆਪਾਂ ਕਹਿ ਸਕਦੇ ਹਾਂ ਕਿ ਉਧਰ ਪੈ ਜਾਂਦਾ ਆਪਣੇ ਅ, ਆਪਣੇ ਮਖੂ ਸਾਈਡ ਨੂੰ, ਉਹ ਉਹਨਾਂ ਬੜੀ ਤੇਜ਼ੀ ਦੇ ਨਾਲ ਗੱਡੀ ਭਜਾ ਲਈ। ਅਸੀਂ ਫੌਰਨ ਅ, ਆਪਣੇ ਵਾਇਰਲੈਸ ਤੇ ਅ, ਸਾਰੇ ਨਾਕਿਆਂ ਨੂੰ ਸੂਚਿਤ ਕੀਤਾ, ਕੋਈ ਟੀਮਾਂ ਵੀ ਬਣਾ ਕੇ ਅ, ਗੱਡੀ ਦੀਆਂ ਪਿੱਛਾ ਕੀਤਾ, ਪਰ ਉਹ ਬੰਦੇ ਜਿਹੜੇ ਆ ਉਹ ਸਾਡੇ ਕਾਬੂ ਨਹੀਂ ਆ ਸਕੇ। ਜਦੋਂ ਬੈਗ ਦੀ ਤਲਾਸ਼ੀ ਲਈ ਆ ਤੇ ਉਹਦੇ ਵਿੱਚੋਂ ਇਹ ਚਾਰ ਕਿਲੋ ਜਿਹੜੀ ਹੈ ਸਾਨੂੰ ਹੈਰੋਇਨ ਬਰਾਮਦ ਹੋਈ ਆ, ਜਿਹਨੂੰ ਅੱਜ ਮਾਨਯੋਗ ਕੋਰਟ ਦੇ ਵਿੱਚ ਆਪਾਂ ਇੱਥੇ ਪੱਟੀ ਵਿਖੇ ਪੇਸ਼ ਕੀਤਾ ਤੇ ਉਹ ਬੰਦਿਆਂ ਦਾ ਆਪਾਂ ਅੱਗੇ ਟੈਕਨੀਕਲ ਤੌਰ ਤੇ ਵੀ ਤੇ ਆਪਣਾ ਗੱਡੀ ਦੇ ਨੰਬਰ ਤੋਂ ਵੀ ਅਸੀਂ ਅ, ਇਹ ਗੱਡੀ ਦਾ ਸੰਗਰੂਰ ਦਾ ਨੰਬਰ ਆ, ਇਹ ਉੱਥੇ ਕੰਡਕਟ ਹੋਇਆ ਤੇ ਉਸ ਤੋਂ ਅੱਗੇ ਆਪਾਂ ਇਹ ਫਰਦਰ ਜਿਹੜੀ ਆ ਕਾਰਵਾਈ ਆ ਇਹ ਅਮਲ ਦੇ ਵਿੱਚ ਲਿਆ ਰਹੇ ਹਾਂ।
ਤੇਜ਼ ਚੈਨਲ ਦੇ ਲਈ ਤਰਨਤਾਰਨ ਤੋਂ ਬਲਜੀਤ ਸਿੰਘ ਦੀ ਰਿਪੋਰਟ।